ਮੌਜੂਦਾ ਗੱਦੀ ਦੇ ਮਾਲਕ ਸੱਤ ਸੌ ਸੱਤ ਸਵਾਮੀ ਸੰਤ ਬਲਬੀਰ ਦਾਸ ਜੀ, ਕਿਉਂਕਿ ਇਹ ਵੀ ਆਪਣੇ ਨੇੜੇ ਦੇ ਨੇ। ਇਹ ਨਹੀਂ ਹੈਗਾ ਵੀ ਕਿਤੇ ਜਾਪਾਨ ਚੋਂ ਜਾਂ ਕਿਸੇ ਬਿਹਾਰ ਚੋਂ ਜਾਂ ਯੂਪੀ ਚੋਂ ਆ ਕੇ ਉਰੇ ਸੰਤ ਬਣੇ ਨੇ। ਆਪਣੇ ਕੋਲ ਬਿਲਕੁਲ ਚਾਵਾ ਪਿੰਡ ਆ।
ਸੋ ਨਿਰਭੈ।
ਸਤਿਗੁਰੂ ਰਵਿਦਾਸ
ਕੀ ਜੈ।
ਸਤਿਗੁਰੂ
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈਕਾਰਾ ਕਾਂਸੀ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਕਾਂਸੀ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ।
ਭੈਣੇ, ਕੀ ਨਾਂ ਜੀ?
ਇੰਦਰਜੀਤ।
ਹਾਂਜੀ, ਕਿੱਦਾਂ ਲੱਗਿਆ ਤੁਹਾਨੂੰ ਇਹ ਮਹਾਂਪੁਰਸ਼ ਤੁਹਾਡੇ ਘਰ ਪਹੁੰਚੇ ਨੇ ਇੱਥੇ?
ਜੋਤ ਨੂੰ ਜੋਤ ਲਾਈ ਹੋਈ ਸੀ ਜੀ, ਅੱਗ ਲੱਗ ਗਈ ਸੀ। ਹਾਂਜੀ ਵੀਰ ਜੀ, ਪਤਾ ਨਹੀਂ ਲੱਗਿਆ ਜੀ।
ਹੂੰ।
ਮਹਾਰਾਜ।
ਨਹੀਂ, ਬਾਬਾ ਜੀ ਤੁਹਾਡੇ ਘਰ ਆਏ ਨੇ, ਕਿੱਦਾਂ ਲੱਗਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਹਾਂਜੀ, ਕਰਮਾਂ 'ਚ ਜੀ
ਖੁਸ਼ੀ ਹੋਈ।
ਹੂੰ।
ਹੈਗਾ ਸੀਗਾ ਜੀ ਸਾਡੇ ਆਉਣਾ ਜੀ।
ਅੱਛਾ ਜੀ।
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਹੂੰ। ਅੱਗ ਲੱਗਣ ਦਾ ਤੁਹਾਨੂੰ ਅਫਸੋਸ ਵੀ ਹੋਇਆ ਹੋਣਾ ਹੈ?
ਹਾਂਜੀ ਹਾਂਜੀ, ਬਹੁਤ।
ਹੁਣ ਖੁਸ਼ੀ ਕਿੰਨੀ ਕੁ ਹੋਈ ਹੈ ਵੀ ਮਹਾਂਪੁਰਸ਼ ਘਰ ਪਹੁੰਚੇ ਨੇ?
ਹਾਂਜੀ, ਖੁਸ਼ੀ। ਹਾਂਜੀ, ਬਹੁਤ ਹੋਈ ਹੈ ਖੁਸ਼ੀ ਜੀ।
ਕੀ ਕਹਿਣਾ ਚਾਹੁੰਦੇ ਹੋ?
ਦਹਿੜੂ ਸਤਸੰਗ ਭਵਨ ਸਤਿਗੁਰੂ ਰਵਿਦਾਸ ਮਹਾਰਾਜ ਦਾ, ਜਿਹੜਾ ਕਿ ਇਸ ਇਲਾਕੇ ਦੇ ਵਿੱਚ ਖੰਨੇ ਦੀ ਆਨ ਸ਼ਾਨ ਨੇ, ਉੱਥੋਂ ਜਿੰਨਾ ਕੁ ਵੀ ਸੰਗਤ ਵੱਲੋਂ ਸੰਤਾਂ ਮਹਾਂਪੁਰਸ਼ਾਂ ਸੰਤ ਸਤ ਬਲਬੀਰ ਦਾਸ ਜੀ ਚਾਵੇ ਵਾਲਿਆਂ ਵੱਲੋਂ, ਸੰਗਤਾਂ ਵੱਲੋਂ ਦਹਿੜੂ ਸਤਸੰਗ ਘਰ ਦੇ ਵਿੱਚ ਅੱਜ ਸਤ ਜਿਹੜੀ ਕਿ ਪੂਰਨਮਾਸੀ ਮਨਾਈ ਜਾਂਦੀ ਆ, ਉਹ ਤੋਂ ਉਪਰੰਤ ਇਹ ਬੀਬੀ ਦੀ ਸਹਾਇਤਾ ਕਰਨ ਵਾਸਤੇ ਬੜਾ ਦੁੱਖ ਲੱਗਿਆ ਸਾਡੇ ਇਲਾਕੇ ਦੇ ਵਿੱਚ। ਇਸ ਬੀਬੀ ਦੇ ਘਰ ਦੇ ਵਿੱਚ ਕਿਸੇ ਕਾਰਨ ਕਰਕੇ ਅੱਗ ਲੱਗ ਗਈ ਸੀ, ਜਿਹਦੇ ਵਿੱਚ ਕੱਪੜਾ ਸੜ ਗਿਆ ਸੀ। ਹੁਣ ਸੰਗਤਾਂ ਵੱਲੋਂ ਇਹਨਾਂ ਨੂੰ ਸੰਤਾਂ ਮਹਾਂਪੁਰਸ਼ਾਂ ਵੱਲੋਂ ਜੋ ਵੀ ਜਿੰਨਾ ਵੀ ਯੋਗਦਾਨ ਹੋ ਸਕਿਆ ਉਹਨਾਂ ਵੱਧ ਤੋਂ ਵੱਧ ਕਰਨ ਦੀ ਮਾਲੀ ਹਾਲਤ ਵੀ ਕੀਤੀ ਗਈ ਆ ਅਤੇ ਨਾਲ ਕੱਪੜਾ ਲੱਤਾ ਜਿੰਨਾ ਵੀ ਸੀ ਉਹ ਸਾਰਾ ਇਹਨਾਂ ਨੂੰ ਦਿੱਤਾ ਗਿਆ। ਪਿੰਡ ਕੌੜੀ ਦੀ ਬੀਬੀ ਆ ਇਹ, ਕਿਉਂਕਿ ਗਰੀਬ ਪਰਿਵਾਰ ਦੇ ਵਿੱਚੋਂ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਤੱਕ ਵੀ ਇਹ ਵੀਡੀਓ ਸ਼ੇਅਰ ਹੁੰਦੀ ਆ, ਉਹ ਸਾਰੇ ਇਸ ਬੀਬੀ ਦੀ ਜ਼ਰੂਰ ਮਦਦ ਕਰੋ, ਕਿਉਂਕਿ ਆਪਣਾ ਸਮਾਜ, ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਜਿਹੜਾ ਸਾਰਿਆਂ ਨੂੰ ਅੰਨ ਜਲ ਧਨ ਮਿਲਣਾ ਚਾਹੀਦਾ ਹੈ, ਸਾਰਿਆਂ ਕੋਲ ਕੱਪੜਾ ਹੋਣਾ ਚਾਹੀਦਾ, ਸਾਰਿਆਂ ਕੋਲ ਮਕਾਨ ਹੋਣਾ ਚਾਹੀਦਾ। ਇਹ ਸੁਪਨਾ ਗੁਰੂ ਰਵਿਦਾਸ ਮਹਾਰਾਜ ਦਾ, ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋਹ ਨਹੀਂ ਤੇ ਥਾਉ। ਇਹੀ ਸ਼ਬਦ ਦੇ ਨਾਲ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਸੰਗਤਾਂ ਵੱਧ ਤੋਂ ਵੱਧ ਇਸ ਬੀਬੀ ਦਾ ਸਹਾਇਤਾ ਕਰਨ। ਸੰਤ ਬਲਵੀਰ ਦਾਸ ਜੀ ਚਾਵੇ ਵਾਲਿਆਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਕੌੜੀ ਵਿਖੇ ਪਹੁੰਚ ਕੇ ਇਹਨਾਂ ਨੇ ਐਡਾ ਬੜਾ ਸਾਨੂੰ ਮਾਣ ਬਖਸ਼ਿਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।